ਇੱਕ ਚਾਚਾ ਫੜਨਾ ਮੋੜਾ।
ਹਨੂਮਾਨਗੜ੍ਹ ਤੋਂ ਆਇਆ ਬਾਈ ਜੀ ਝੋਨਾ, ਰਾਜਸਥਾਨ ਤੋਂ ਆ ਬਾਈ ਲੈ ਕੇ ਆਇਆ ਤੇ ਆਹ ਹਾਲਾਤ ਵੇਖ ਲਓ ਝੋਨੇ ਦੇ, ਆਹ ਦੇਖੋ।
ਉਹਨੂੰ ਇੱਥੇ ਖਾਦਾ, ਇੱਥੇ।
ਆ ਜਾ ਬਾਈ, ਉਰੇ ਆ ਜਾ।
ਸੰਗਤੇ ਕਿਸਾਨ ਭਰਾਵੋ, ਆ ਤੁਹਾਡੀ ਲੁੱਟ ਇਸੇ ਕਰਕੇ ਹੁੰਦੀ ਆ। ਤੁਸੀਂ ਵੀਹ ਵੀਹ ਦਿਨ ਹੋ ਗਏ ਮੰਡੀਆਂ 'ਚ ਬੈਠਿਆਂ ਨੂੰ। ਆਹ ਸ਼ਖਸ ਆ, ਇਹ ਭਰਾ ਚੱਲ ਕਿਰਾਏ ਵਾਲਾ ਹੋਣਾ ਜਾਂ ਇਹਦਾ ਆਪਦਾ ਟਰੈਕਟਰ ਆ, ਸ਼ੈਲਰ ਮਾਲਕ ਆ। ਇਹਨਾਂ ਨੇ ਦਸ ਤਾਂ ਸ਼ੈਲਰ ਲਾਏ ਆ ਸਾਡੇ ਪਿਛਲੇ ਸਾਲ ਪਿੰਡ ਤੇ। ਇਹ ਸ਼ੈਲਰ ਵਾਲੇ ਦੇਖੋ, ਆ ਝੋਨਾ ਦੇਖੋ ਜਿਹੜਾ ਇਹ ਖਰੀਦ ਕੇ ਲਿਆਏ ਆ। ਭਰਾਵੋ, ਤੁਹਾਡਾ ਸਿਉਣੇ ਵਰਗਾ ਝੋਨਾ ਨਹੀਂ ਇਹ ਖਰੀਦ ਲਏ ਤੇ ਇਹ ਬਾਹਰੋਂ ਝੋਨਾ ਰਾਜਸਥਾਨ ਤੋਂ ਲਏ। ਰਾਜਸਥਾਨ ਦੇ ਤਿੰਨੇ ਚਾਰੇ ਟਰੈਕਟਰ ਦੇ ਨੰਬਰ ਆ। ਤਿੰਨ ਟਰੈਕਟਰ ਉੱਥੇ ਸੜਕ ਤੇ ਖੜੇ ਆ, ਤਿੰਨ ਟਰੈਕਟਰ ਅਸੀਂ ਇੱਥੇ ਘੇਰ ਲਏ। ਇੱਕ ਟਰੈਕਟਰ ਦੋ ਵੜੇ ਉਧਰ ਮੋੜਾਂ ਵਾਲੇ ਜਿਹੜੀ ਸੜਕ ਤੇ ਸ਼ੈਲਰ ਆ। ਇਹ ਜਿਹੜੇ ਸ਼ੈਲਰ ਆ, ਜਿਹੜੀ ਹਰੀ ਨੌ ਤੋਂ ਠਾੜਿਆਂ ਨੂੰ ਸੜਕ ਜਾਂਦੀ ਆ, ਉਹਦੇ ਤੇ ਦੋਵੇਂ ਇਕੱਠੇ ਸ਼ੈਲਰ ਆ। ਮੇਰੇ ਭਰਾਵੋ, ਇਕੱਠੇ ਹੋ ਜਾਓ, ਤੁਹਾਡੀ ਲੁੱਟ ਆ। ਤੁਹਾਡੋਂ ਦਸ ਦਸ ਗੱਟੇ ਲਈ ਜਾਂਦੇ ਆ। ਆਹ ਡੰਮੀਆਂ ਨੇ ਜਿਹੜੇ ਕਰਿੰਦੇ ਰੱਖੇ ਆ ਚਾਰ ਚਾਰ ਹਜ਼ਾਰ ਤੇ, ਉਹ ਤੁਹਾਡੇ ਝੋਨਿਆਂ ਦਾ ਜਾ ਕੇ ਐਂ ਖੜਦੇ ਆ ਡੀਸੀ ਬਣ ਕੇ। ਸਾਲ ਤੁਸੀਂ ਮਰਦੇ, ਛੇ ਮਹੀਨੇ ਤੁਸੀਂ ਮਰਦੇ ਆ। ਤੁਹਾਡਾ ਛੱਬੀ ਆਉਂਦਾ ਜੀ, ਉਨੱਤੀ ਆਉਂਦਾ। ਆਹ ਕਿਹੜੇ ਪਿਓ ਤੋਂ ਖਰੀਦ ਕੇ ਲਿਆਏ ਆ ਇਹ? ਤੁਹਾਡਾ ਤਾਂ ਸਿਉਣੇ ਵਰਗਿਆ ਨਹੀਂ ਖਰੀਦਦੇ ਇਹ, ਤੇ ਆਹ ਕਿੱਥੋਂ ਲਿਆਏ ਆ ਗੰਦ ਇਹ? ਇਹ ਇਹਨਾਂ ਇਹਨਾਂ ਨਾਲ ਇਹ ਪੰਦਰਾਂ ਪੰਦਰਾਂ ਸੌ ਨੂੰ ਲੈ ਕੇ ਇਹ ਆਪਦੇ ਸ਼ੈਲਰ ਕੋਟਾ ਪੂਰਾ ਕਰ ਲੈਂਦੇ।
ਕੱਲ ਪੱਖਾ ਲੱਗ ਕੱਲ ਪੱਖਾ ਲੱਗੇ ਹੋਇਆ ਇੱਕ ਨੰਬਰ ਝੋਨਾ ਹਰੀਨੌ ਮੰਡੀ ਦਾ, ਇੱਕ ਗੱਟੇ ਦਾ ਛੇ ਕਿਲੋ ਇਹ ਸ਼ੈਲਰ ਵਾਲਿਆਂ ਨੇ ਮੰਗੀ ਕਾਟ। ਛੇ ਕਿਲੋ ਕਾਟ ਇੱਕ ਗੱਟੇ ਦੀ, ਜਿਹੜਾ ਪੱਖਾ ਲੱਗੇ ਵੇ ਦੀ।
ਕਿੰਨੇ ਕਿੰਨੇ ਮੌਚਰ ਤੇ?
ਮੌਚਰ ਦਾ ਤਾਂ ਚੈੱਕ ਹੀ ਨਹੀਂ ਕਰਨਾ, ਮੌਚਰ ਕਿੰਨਾ ਮਰਜ਼ੀ ਹੋਵੇ, ਉਹਨੇ ਮੌਚਰ ਕੋਈ ਚੈੱਕ ਨਹੀਂ
ਅੱਛਾ, ਛੇ ਕਿਲੋ ਲੈਣਾ ਗੱਟੇ ਦਾ।
ਕੀ ਆ ਮੇਰਾ ਵੇ ਪਹਿਲੀ ਗੱਲ
ਸੀਗਾ। ਇਹਦਾ ਪੱਚੀ ਮੌਚਰ ਆਇਆ ਅੱਜ,
ਹਾਂ,
ਪਹਿਲੀ ਗੱਲ ਮੇਰੇ ਭਰਾਵੋ, ਸ਼ੈਲਰ ਵਾਲੇ ਕੋਲੇ ਇੱਕ ਚੰਗਾ ਤਕਨੀਕੀ ਅਫਸਰ ਰੱਖਿਆ ਵੀ ਉਹ ਸ਼ੈਲਰ ਦਾ ਇਹਦਾ ਝੋਨੇ ਦਾ
ਪੱਖਾ ਵੀ ਨਹੀਂ ਲੱਗਾ ਵਾ।
ਹੁਣ ਹੈਗੀ ਮਸ਼ੀਨ ਲਾਈਵ ਕੱਢ ਕੇ
ਮੋਟਰ ਕੱਢੂ ਨੇ ਤਿੰਨ ਤਿੰਨ ਹਜ਼ਾਰ ਤੇ ਰੱਖੇ ਆ। ਉਹ ਤੁਹਾਡਾ ਜਾ ਕੇ ਉੱਥੇ ਮੋਟਰ ਕੱਢਦੇ ਆ, ਇਹ ਪਾ ਕੇ ਪੈਂਟਾਂ ਡੀਸੀ ਬਣੇ ਹੁੰਦੇ, ਉਤੋਂ ਪੰਜ ਪੰਜ ਗੱਟੇ ਮੰਗਦੇ ਆ।
ਆ ਲਾਈਵ ਕੱਢਦੇ ਆ ਜੀ ਦੂਜੀ ਯਾਰ, ਆ ਲਾਈਵ ਮੌਚਰ ਕੱਢਦੇ ਆ।
ਖੜਦਾ ਪਾ ਹਾ ਹਾ ਪਾ। ਆਹ ਦੇਖੋ, ਲਾਈਵ ਤੁਹਾਨੂੰ ਮੌਚਰ ਦਿਖਾਉਂਦੇ, ਨਿਰਾ ਗੰਦ ਝੋਨਾ ਭੈਣ ਚੋ ਆ।
ਕਹਿੰਦਾ ਵਿਚਾਲਿਓਂ
ਇੱਧਰ ਰੱਖ, ਇੱਧਰ ਰੱਖ ਲੈ ਭਰਾ।
ਉਹ ਪੱਚੀ ਆਇਆ,
ਪੱਚੀ ਪੁਆਇੰਟ ਦੋ
ਪੱਚੀ ਪੁਆਇੰਟ ਦੋ ਆਇਆ।
ਪੱਚੀ ਪੁਆਇੰਟ ਦੋ ਆਇਆ,
ਦੋ ਆਇਆ ਸ਼ੈਲਰ।
ਔਰ ਇਹ ਸ਼ੈਲਰ ਦਾ ਮਾਲ ਆ, ਇਹ ਸ਼ੈਲਰ ਦੇ ਵਿੱਚ ਲੱਥਾ ਹੋਇਆ ਜਿਹੜਾ ਇਹਨਾਂ ਨੇ ਪਾਸ ਕਰਕੇ ਲਿਆਂਦਾ।
ਲੱਗੇ ਤੋਂ ਇਦੋਂ ਵਧੂ, ਪੱਖੇ ਲੱਗੇ ਤੇ ਇਦੋਂ ਵਧੂਗਾ ਫਿਰ।
ਤੁਹਾਡਾ ਸੋਨੇ ਵਰਗਾ ਝੋਨਾ ਕਿਹਨੇ ਖਰੀਦਣਾ?
ਸ਼ੈਲਰ ਦਾ ਮੀਟਰ ਹੈ ਇਹ ਇਹਨਾਂ ਦਾ ਆਪਦਾ ਆ,
ਆ ਛੱਬੀ ਆਇਆ, ਸਤਾਈ।
ਆ ਸਫਾਈ
ਸਤਾਈ ਆ ਗਿਆ।
ਸਤਾਈ ਆ ਗਿਆ, ਲੈ ਸਤਾਈ।
ਆਇਆ, ਦੇਖੋ ਮੌਚਰ ਆ ਲਾਈਵ ਆ ਸਾਹਮਣੇ ਵਿਖਾ ਦੇ ਕਿਸੇ ਭਰਾ ਨੂੰ, ਆ ਸ਼ੈਲਰ ਦੇ ਵਿੱਚ ਖੜੇ ਆ।
ਪਿੰਡ ਹਰੀਨੌ ਦਾ ਸੈਲਰ ਹੈ ਜੀ, ਜ਼ਿਲ੍ਹਾ ਫਰੀਦਕੋਟ ਦਾ। ਤੇ ਸਾਡੀ ਪੈਲੀ ਤੇ ਪਿੰਡ ਦੀ ਪੈਲੀ ਦੇ ਇਹਨਾਂ ਨੇ ਅਹ, ਕਿੰਨੇ ਲੱਗੇ ਆਪਣੇ ਸੈਲਰ? ਅੱਠ ਤੇ ਛੇ ਆ, ਛੇ ਤੇ ਛੇ ਯੂਨਿਟ ਆ, ਤਿੰਨ ਥਾਈਂ ਲੱਗੇ ਆ,
ਛੇ ਸ਼ੈਲਰ ਲੱਗੇ ਹਰੀ ਚਾਰੀ ਥਾਈਂ
ਚਾਰ ਹੀ ਥਾਈਂ।
ਮੰਡੀ 'ਚ ਭਰਿਆ ਗਿਆ ਚਾਰ ਸੌ, ਉੱਥੋਂ ਪਰੋਂ ਵਿਖਾ ਲੰਮਾ ਕਰ। ਮੰਡੀ ਚਾਰ ਸੌ
ਉਹ ਮਸ਼ੀਨ ਤੇ ਚੱਲਦੀ ਦੀ ਬਣਾਈ ਹੈ ਨਾ।
ਹਾਂ ਹਾਂ, ਉਹ ਬਣਾਈ ਆ। ਟਰੈਕਟਰ ਬਾਈ ਜੀ ਰੋਕ ਲਿਆ ਕਿਸਾਨ ਯੂਨੀਅਨ ਏਕਤਾ ਫਤਿਹ ਵੱਲੋਂ। ਆਹ ਦੇਖੋ ਤੁਸੀਂ, ਰਾਜਸਥਾਨ ਦਾ ਇਕੱਤੀ ਨੰਬਰ ਆ, ਹਨੂਮਾਨਗੜ੍ਹ ਜ਼ਿਲ੍ਹੇ ਦਾ। ਇੱਕ ਆਹ ਟਰੈਕਟਰ ਖੜਾ, ਤਿੰਨ ਚਾਰ ਅਸੀਂ ਰਾਹ ਦੇ ਵਿੱਚ ਰੋਕੀ ਖੜੇ ਆ। ਇੱਕ ਟਰੈਕਟਰ ਉਹ ਖੜਾ, ਉਹਦੀ ਜਿਹੜੀ ਨਾਲ ਦੀ ਨਾਲ ਸਫਾਈ ਚੱਲ ਰਹੀ ਸੀਗੀ ਝੋਨੇ ਦੀ, ਇਸੇ ਤਰ੍ਹਾਂ ਲੈਫਟ ਚਕਾ ਕੇ ਤੇ ਉੱਥੇ ਮਸ਼ੀਨਾਂ ਨਾਲ ਸਫਾਈ ਕਰਕੇ ਨਾਲ ਦੀ ਨਾਲ ਜਿਹੜੇ ਗੱਟੇ ਭਰੇ ਜਾ ਰਹੇ ਆ।
ਸੋ ਇਹ ਲੁੱਟ ਹੋ ਰਹੀ ਹੈ ਪੰਜਾਬ ਦੇ ਕਿਸਾਨਾਂ ਦੀ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰ ਬਣ ਕੇ ਵੱਧ ਤੋਂ ਵੱਧ, ਤਾਂ ਕਿ ਸਰਕਾਰਾਂ ਤੱਕ, ਇਹ ਜਿਹੜੇ ਅਦਾਰੇ ਆ ਸਾਡੇ ਖਰੀਦਣ ਵਾਲੇ, ਉਹਨਾਂ ਤੱਕ, ਏਜੰਸੀਆਂ ਤੱਕ ਇਹ ਵੀਡੀਓ ਪਹੁੰਚ ਸਕੇ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਜੋ ਵੀਰ ਬਣ ਕੇ, ਵੀ ਆਹ ਧੱਕਾ ਹੋ ਰਿਹਾ ਸਾਡੇ ਪੰਜਾਬ ਦੇ ਵਿੱਚ। ਹਰਿਆਣਾ, ਯੂਪੀ, ਰਾਜਸਥਾਨ ਦਾ, ਬਾਹਰਲੀਆਂ ਸਟੇਟਾਂ ਦਾ ਆ ਕੇ ਝੋਨਾ ਲੈ ਰਿਹਾ ਤੇ ਸਾਡਾ ਜਿਹੜਾ ਝੋਨਾ ਉਹ ਮੰਡੀਆਂ ਦੇ ਵਿੱਚ ਰੁਲ ਰਿਹਾ ਤੇ ਛੇ ਛੇ ਸੱਤ ਸੱਤ ਕਿਲੋ ਜਿਹੜੀ ਗੱਟੇ ਦੀ ਕਾਟ ਮੰਗ ਰਹੇ ਆ ਸਾਥੋਂ। ਸੋ ਇਹ ਧੱਕਾ ਜਿਹੜਾ ਪੰਜਾਬ ਨਾਲ, ਸਾਡੇ ਕਿਸਾਨਾਂ ਨਾਲ ਹੋ ਰਿਹਾ, ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹ ਹੁਣ ਇੱਕ ਸੰਘਰਸ਼ ਵਿੱਢਾਂਗੇ ਫਤਿਹ ਯੂਨੀਅਨ ਵੱਲੋਂ ਇਹਨਾਂ ਦੇ ਖਿਲਾਫ, ਸੈਲਰਾਂ ਦੇ ਖਿਲਾਫ ਵੀ, ਸਰਕਾਰ ਦੇ ਖਿਲਾਫ ਵੀ, ਵੀ ਪਰਾਲੀ ਨੂੰ ਤਾਂ ਅੱਗ ਨਾ ਲਾਓ ਤੇ ਝੋਨਾ ਸਾਡਾ ਜਿਹੜਾ ਉਹ ਮੰਡੀਆਂ ਦੇ ਵਿੱਚ ਰੋਲ ਦਿਓ। ਤੇ ਇਹਦਾ ਮਤਲਬ ਵੀ ਕਿਸਾਨ ਨੂੰ ਮਾਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਇਹ। ਆਹ ਦੇਖੋ ਰਾਜਸਥਾਨ ਦਾ ਨੰਬਰ ਆਰ ਜੇ ਇਕੱਤੀ, ਆਹ ਰਾਜਸਥਾਨ ਤੋਂ ਟਰੈਕਟਰ ਆਇਆ, ਪਿੰਡ ਹਰੀਨੌ, ਜ਼ਿਲ੍ਹਾ ਫਰੀਦਕੋਟ, ਪਿੰਡ ਹਰੀਨੌ ਦੀ ਮੰਡੀ ਦੇ ਵਿੱਚ। ਆਹ ਦੇਖੋ ਟਰਾਲਾ ਭਰਿਆ ਖੜਾ, ਲੋਡ ਇਹ ਲਾਉਣ ਨਹੀਂ ਦਿੱਤਾ ਹਜੇ। ਤਿੰਨ ਟਰਾਲੇ ਜਿਹੜੇ ਰਾਹ ਦੇ ਵਿੱਚ ਰੋਕੇ ਵੇ, ਹਜੇ ਪਿੱਛੋਂ ਹੋਰ ਆ ਰਹੇ ਆ। ਤੇ ਇਕੱਲੇ ਲੁੱਟ ਕਿਸਾਨਾਂ ਦੀ ਪੰਜਾਬ ਦਿਆਂ ਦੀ ਨਹੀਂ, ਇਹ ਰਾਜਸਥਾਨ ਦੇ ਹਨੂਮਾਨਗੜ੍ਹ ਦੇ ਜਿੱਥੋਂ ਵੀ ਇਹ ਝੋਨਾ ਆਇਆ ਉੱਥੋਂ ਦੇ ਕਿਸਾਨਾਂ ਦੀ ਲੁੱਟ ਵੀ ਆ, ਕਿਉਂਕਿ ਉੱਥੋਂ ਸਸਤਾ ਝੋਨਾ ਖਰੀਦ ਕੇ ਇਹ ਤੇਰਾਂ ਤੇਰਾਂ ਚੌਦਾਂ ਚੌਦਾਂ ਸੌ ਨੂੰ, ਪੰਦਰਾਂ ਪੰਦਰਾਂ ਸੌ ਨੂੰ ਇੱਥੇ ਪਹੁੰਚ ਕਰਦੇ ਆ। ਇਹ ਉਹਨਾਂ ਕਿਸਾਨਾਂ ਦੀ ਲੁੱਟ ਵੀ ਆ। ਸੋ ਰਾਜਸਥਾਨ ਦੇ ਵੀਰ ਵੀ ਸ਼ੇਅਰ ਕਰਿਓ ਵੱਧ ਤੋਂ ਵੱਧ ਵੀਡੀਓ ਨੂੰ, ਵੀ ਆਹ ਦੇਖੋ ਤੁਹਾਡੀ ਲੁੱਟ ਇੱਥੇ ਆ ਕੇ ਕਿਵੇਂ ਸਿਉਣਾ ਬਣਦੀ ਆ। ਜਿਹੜਾ ਥੋਥੋਂ ਨੱਕ ਮਾਰ ਕੇ ਝੋਨਾ ਲੈਂਦੇ ਆ ਨਾ, ਤੇ ਉਹ ਇੱਥੇ ਆ ਵੇਖੋ ਕਿਵੇਂ ਮਸ਼ੀਨਾਂ ਰਾਹੀਂ ਸਿਉਣਾ ਬਣ ਰਿਹਾ। ਆ ਮਸ਼ੀਨਾਂ ਰਾਹੀਂ ਸਿਉਣਾ ਬਣ ਰਿਹਾ ਤੁਹਾਡਾ ਝੋਨਾ, ਜਿਹੜਾ ਤੁਹਾਥੋਂ ਪੰਦਰਾਂ ਪੰਦਰਾਂ ਸੌ ਨੂੰ ਖਰੀਦਿਆ ਹਨੂਮਾਨਗੜ੍ਹ ਵਾਲਿਓ, ਇੱਥੇ ਸਿਉਣਾ ਬਣਦਾ ਗੱਟਿਆਂ ਦੇ ਵਿੱਚ। ਆ ਪੰਜਾਬ ਦੇ ਗੱਟੇ ਲੱਗੇ ਵੇ ਆ, ਇੱਧਰ ਦੇਖੋ ਪੰਜਾਬ ਸਰਕਾਰ ਦੇ ਗੱਟੇ। ਉਹ ਲਾਹਨਤ ਤਾਂ ਮੈਂ ਨਾ ਪੰਜਾਬ ਦੇ ਸਰਕਾਰੇ ਤੇਰੇ ਤੇ। ਆ ਸਾਡੇ ਗੱਟੇ ਭੈਣ ਚੋਦੋ, ਤੁਸੀਂ ਰਾਜਸਥਾਨ ਦਾ ਤੇ ਯੂਪੀ ਦਾ, ਹਰਿਆਣੇ ਦਾ ਝੋਨਾ ਲਿਆ ਕੇ ਆ ਆ ਭਰੀ ਜਾਂਦੇ ਆ। ਸਾਡਾ ਕਿਸਾਨਾਂ ਦਾ ਝੋਨਾ ਜਿਹੜਾ ਮੰਡੀਆਂ ਦੇ ਵਿੱਚ ਰੁਲ ਰਿਹਾ, ਲਾਹਨਤ ਆ ਤੁਹਾਡੇ ਤੇ। ਆ ਸਿਉਣਾ ਬਣ ਗਿਆ ਝੋਨਾ ਹੁਣ ਜਿਹੜਾ ਪੰਦਰਾਂ ਸੌ ਨੂੰ ਚੌਦਾਂ ਸੌ ਨੂੰ ਖਰੀਦਿਆ ਸੀਗਾ ਰਾਜਸਥਾਨ ਤੋਂ, ਆ ਸਿਉਣਾ ਬਣ ਗਿਆ ਇੱਥੇ ਆ ਕੇ ਆ ਮਸ਼ੀਨ ਦੇ ਵਿੱਚ। ਲੱਖ ਲਾਹਨਤ ਆ ਯਾਰ ਤੁਹਾਡੇ ਤੇ। ਸਾਨੂੰ ਪਰਾਲੀ ਸਾੜਨ ਤੇ ਵੀ ਸਾਡੇ ਤੇ ਪਰਚੇ, ਸਾਡੇ ਝੋਨੇ ਦੇ ਵੀ ਪਰਚੇ ਸਾਡੇ ਤੇ। ਆਹ ਸਿਉਣਾ ਬਣ ਗਿਆ ਹੁਣ। ਮੈਂ ਨਾ ਲੱਖ ਲਾਹਨਤ ਜਿਹੜਾ ਸਾਡੇ ਆਹ ਸੈਲਰਾਂ ਦੇ ਮਾਲਕ ਆ ਕੁੱਤੇ ਹਰਾਮੀ, ਜਿਹੜੇ ਪੰਜਾਬ ਦਾ ਖਾ ਕੇ ਪੰਜਾਬ ਨਾਲ ਗਦਾਰੀਆਂ ਕਰਦੇ ਆ। ਆਹ ਮਸ਼ੀਨਾਂ ਦੇ ਵਿੱਚ ਝੋਨਾ ਵੇਖੋ ਕਿਵੇਂ ਲੁੱਟ ਮਚਾਈ ਆ ਇਹਨਾਂ ਨੇ। ਆਹ ਮਸ਼ੀਨਾਂ ਨਾਲ ਸਾਫ਼ ਹੁੰਦਾ, ਆਹ ਸਿਉਣਾ ਬਣਦਾ ਤੁਹਾਡਾ ਝੋਨਾ। ਆਹ ਟਰਾਲੇ ਭਰੇ ਖੜੇ ਆ, ਇਹਨਾਂ ਦਾ ਮੋਚਰ ਕੱਢ ਕੇ ਦਿਖਾਉਣਾ ਜਿਹੜੇ ਆ ਗੱਟੇ ਭਰੇ ਪਏ ਆ।
ਵੀਹ ਛੇ ਦਾ ਆਇਆ ਜੀ।
ਵੀਹ ਛੇ ਮਾੜਾ ਜਿਹਾ ਇੱਕ ਚ ਹੋਰ ਕੱਢੋ, ਕੱਢੂੰਗਾ ਜਾ ਇਹਦਾ। ਇੱਥੇ ਧੁੱਪ ਵਾਵਾ ਲੱਗੀ ਨਾ, ਪਰੇ ਕੱਢੀ ਬਾਈ।
ਬਾ ਲਾਈਵ ਹੀ ਚੱਲੀ ਜਾਂਦਾ, ਆਪਾਂ ਯਾਰ ਉਧਰੋਂ ਕੱਢ ਕੇ ਲਿਆਏ ਆ, ਕੋਈ ਨਹੀਂ। ਮਾਉਚਰ ਯਾਰ ਭਲਾ ਦਸ ਆ ਜੇ ਝੋਨਾ ਬਾਹਰ ਦਾ, ਪੰਜਾਬ ਦੇ ਗੱਟੇ ਆ ਪੰਜਾਬ ਸਰਕਾਰ ਦੇ, ਲਾਹਨਤ ਆ ਸਰਕਾਰ ਤੇ ਯਾਰ ਇਹੋ ਜੀ ਤੇ ਵੀ ਸਾਡਾ ਝੋਨਾ ਮੰਡੀਆਂ ਚ ਰੁਲੀ ਜਾਂਦਾ।
ਵੀਹ ਨੌ।
ਭਲਾ ਦਸ ਆ ਜੇ ਯਾਰ ਝੋਨਾ ਬਾਹਰ ਦਾ, ਗੈਰ ਕਾਨੂੰਨੀ ਕੰਮ ਆ ਇਹ। ਗੱਟੇ ਪੰਜਾਬ ਦੇ ਆ, ਟਰੈਕਟਰ ਰਾਜਸਥਾਨ ਦਾ ਖੜਾ ਆਰ ਜੇ ਇਕੱਤੀ, ਇੱਕ ਉਹ ਖੜਾ, ਚਾਰ ਟਰੈਕਟਰ ਬਾਹਰ ਘੇਰੇ ਵੇ ਆ ਸੜਕ ਦੇ ਉੱਤੇ। ਤੇ ਆ ਸੰਗਤ ਆ ਪਿੰਡ ਹਰੀਨੌ ਦੀ, ਜਿਨ੍ਹਾਂ ਦਾ ਦਸ ਦਸ ਦਿਨ ਹੋ ਗਏ ਝੋਨਾ ਮੰਡੀ ਦੇ ਵਿੱਚ ਪਿਆ ਨੂੰ, ਸੱਤ ਸੱਤ ਕਿਲੋ ਗੱਟੇ ਦੀ ਕਾਟ ਕੱਟ ਰਹੇ ਆ, ਮੰਗ ਰਹੇ ਆ ਤੇ ਹਜੇ ਤੁਲਿਆ ਹੈ ਨਹੀਂਗਾ, ਸੱਤ ਕਿਲੋ ਕੱਟ ਕੇ ਵੀ ਨਹੀਂ ਤੁਲਦਾਗਾ। ਤੇ ਬਾਹਰ ਲਾ ਕੇ ਇੱਥੇ ਸਿੱਧਾ ਟਰਾਲਾ ਲੈਂਦਾ। ਤੇ ਇਹ ਰਾਜਸਥਾਨ ਹਰਿਆਣੇ ਦੇ ਕਿਸਾਨਾਂ ਦੀ ਵੀ ਲੁੱਟ ਆ ਵੀ ਇੱਥੇ ਤੁਹਾਡਾ ਜਿਹੜਾ ਪੰਦਰਾਂ ਸੌ ਵਾਲਾ ਝੋਨਾ ਇੱਥੇ ਆ ਕੇ ਸਿਉਣਾ ਬਣ ਜਾਂਦਾ ਮਸ਼ੀਨ ਦੇ ਵਿੱਚ। ਲਾਹਨਤ ਆ ਸੈਲਰ ਵਾਲਿਆਂ ਤੇ ਜਿਹੜੇ ਪੰਜਾਬ ਦਾ ਖਾ ਕੇ ਪੰਜਾਬ ਨੂੰ ਹਰਾਮ ਕਰਦੇ ਆ ਕੁੱਤੇ। ਆ ਸਾਡੇ ਪਿੰਡ ਦੀ ਪੈਲੀ ਆ ਹਲ ਕਰੋੜਾਂ ਰੁਪਏ ਦੀ ਜਿਹੜੀ ਇਹਨਾਂ ਨੇ ਰੋਕੀ ਆ, ਤੇ ਇੱਥੇ ਆ ਕੇ ਜਿਹੜਾ ਸਿਉਣਾ ਬਣ ਜਾਂਦਾ ਤੁਹਾਡਾ ਝੋਨਾ। ਆ ਜਿਹੜਾ ਥੋਤੋਂ ਬਾਰਾਂ ਬਾਰਾਂ ਸੌ ਨੂੰ ਯੂਪੀ ਤੋਂ ਖਰੀਦ ਕੇ ਲਿਆਉਂਦੇ ਨਾ, ਇੱਥੇ ਇਹ ਪੱਚੀ ਸੌ ਵਾਲਾ ਝੋਨਾ ਬਣਾਉਂਦੇ ਆ ਤੁਹਾਡਾ। ਆਹ ਦੇਖ ਲਓ, ਆਹ ਮਸ਼ੀਨਾਂ ਦੇ ਵਿੱਚ ਥੱਲੇ ਜਾਈ ਜਾਂਦਾ। ਵੀਡੀਓ ਨੂੰ ਬਈ ਸ਼ੇਅਰ ਕਰ ਦਿਓ, ਪੰਜਾਬ ਦਾ ਸਾਰੇ ਦਾ ਮਸਲਾ ਇਹ, ਇਕੱਲੇ ਹਰੀਨੌ ਦਾ ਮਸਲਾ ਨਹੀਂਗਾ। ਭੈਣ ਚੋਦ ਲਿਆ ਕੇ ਯੂਪੀ ਬਿਹਾਰ ਤੋਂ ਜਾਂ ਰਾਜਸਥਾਨ ਤੋਂ ਝੋਨਾ ਉਹਨਾਂ ਕਿਸਾਨਾਂ ਦੀ ਵੀ ਲੁੱਟ ਕਰਦੇ ਆ, ਤੇ ਇੱਥੇ ਤਾਂ ਲੁੱਟ ਕਰਨੀ ਕਰਨੀ ਆ। ਸਾਨੂੰ ਮੰਡੀਆਂ ਦੇ ਵਿੱਚ ਬੈਠਿਆਂ ਨੂੰ ਦਸ ਦਸ ਦਿਨ ਹੋ ਗਏ। ਮੈਂ ਨਾ ਲੱਖ ਦੀ ਲਾਹਨਤ ਆ ਯਾਰ ਸਰਕਾਰਾਂ ਤੇ, ਲੱਖ ਦੀ ਲਾਹਨਤ ਆ ਸੈਲਰ ਵਾਲਿਆਂ ਤੇ। ਆ ਜੈਤੋ ਦਾ ਬੰਦਾ, ਇਹਨੂੰ ਵੀ ਆ ਲੈਣ ਦਿਓ, ਇਹਦੇ ਨਾਲ ਵੀ ਕਰਦੇ ਆ ਗੱਲ ਵੀ ਪੰਜਾਬ ਦਾ ਖਾ ਕੇ ਯਾਰ ਪੰਜਾਬ ਨੂੰ ਹਰਾਮ ਕਰੀ ਜਾਂਦੇ ਆ ਤੁਸੀਂ, ਜਮਾਂ ਹੀ ਸ਼ਰਮ ਲਾਈ ਵੀ ਆ। ਆ ਖੜੇ ਦੋ ਟਰੈਕਟਰ, ਕਿੱਥੋਂ ਦਾ ਟਰੈਕਟਰ ਨੰਬਰ ਬਾਈ ਇਹਦਾ? ਕਿਹਦਾ ਪ੍ਰਧਾਨ ਕਿੱਥੇ ਟਰੈਕਟਰ ਦਾ ਮਾਲਕ? ਆ ਖੜਾ ਇੱਕ, ਆ ਤਿੰਨ ਇੱਕੋ ਘਰ ਦੇ ਟਰੈਕਟਰ ਆ ਮਹਿੰਦਰਾ, ਜਿਹੜੇ ਦੋ ਤੁਹਾਨੂੰ ਅੰਦਰ ਵਗਾ ਕੇ ਲਿਆਂਦੇ, ਇਹਦੇ ਵੀ ਸ਼ਾਇਦ ਨੰਬਰ ਲੱਗਿਆ ਹੋਊਗਾ। ਆਹ ਦੇਖੋ ਆਰ ਜੇ ਇਕੱਤੀ ਆਰ ਡੀ ਪੱਚੀ ਅਠਾਸੀ, ਆ ਆ ਵੀ ਹਨੂਮਾਨਗੜ੍ਹ ਦਾ ਟਰੈਕਟਰ ਆ। ਆਹ ਦੇਖੋ ਕਿਵੇਂ ਭਰੇ ਆ ਟਰਾਲੇ, ਪੱਚੀ ਪੱਚੀ ਮੌਚਰ ਵਾਲੇ ਝੋਨੇ ਉੱਥੋਂ ਖਰੀਦ ਕੇ ਇਹ ਬਾਰਾਂ ਬਾਰਾਂ ਸੌ ਨੂੰ, ਤੇਰਾਂ ਤੇਰਾਂ ਸੌ ਨੂੰ ਇੱਥੇ ਲਿਆ ਕੇ ਸਿਉਣਾ ਬਣਾਉਂਦੇ ਆ ਸੈਲਰਾਂ ਦੇ ਵਿੱਚ। ਆ ਸਾਡੇ ਸਾਡੀ ਹਿੱਕ ਤੇ ਸੈਲਰ ਲਾਏ ਆ ਇਹਨਾਂ ਨੇ, ਸਾਡੀ ਹਿੱਕ ਤੇ ਆ ਸਾਡੀ ਜ਼ਮੀਨ ਦੇ ਵਿੱਚ, ਤੇ ਝੋਨਾ ਇੱਥੇ ਵਿਕਦਾ ਰਾਜਸਥਾਨ ਦਾ, ਹਰਿਆਣੇ ਦਾ, ਯੂਪੀ ਦਾ, ਤੇ ਸਾਡੇ ਝੋਨੇ ਨੂੰ ਕੀੜੇ ਪਏ ਆ ਜਿਹੜਾ ਮੰਡੀ ਦੇ ਵਿੱਚ ਪਿਆ ਯਾਰ। ਆ ਸਾਡੀ ਹਿੱਕ ਤੇ ਸੈਲਰ ਲਾ ਕੇ ਬੈਠੇ ਆ ਇਹ, ਤੇ ਸਾਡਾ ਝੋਨਾ ਮਾੜਾ ਜਿਹੜਾ ਮੰਡੀਆਂ ਦੇ ਵਿੱਚ ਪਿਆ। ਅੱਠ ਅੱਠ ਕਿਲੋ ਗੱਟੇ ਦੀ ਕਾਟ ਕੱਲ ਕਹਿ ਕੇ ਗਏ ਆ, ਸੱਤ ਸੱਤ ਕਿਲੋ ਗੱਟੇ ਦੀ ਕਾਟ, ਪਰ ਤੋਲਣਾ ਨਹੀਂਗਾ ਹਜੇ, ਸੁਕਾਓ ਤੁਸੀਂ ਫੇਰ ਵੀ ਸੱਤ ਕਿਲੋ ਗੱਟੇ ਦੀ ਕਾਟ ਦਿਓ, ਫੇਰ ਤੋਲਾਂਗੇ।
ਉਹਨਾਂ ਨੇ ਤਾਂ ਦੱਸਣਾ ਹੀ ਆ, ਉਹਨਾਂ ਤਾਂ ਹੀ ਉਹਨਾਂ ਨੇ ਫੋਨ ਹੀ ਕਰਨਾ ਸੀ, ਆ ਜਾਓ। ਉਹਦਾ ਭਰਨੀ ਆ ਜਦ ਉਹਨਾਂ ਕੱਢਣਗੇ।
ਆਹ ਦੇਖੋ, ਇਹਨਾਂ ਮਸ਼ੀਨਾਂ 'ਚ ਸਿਉਣਾ ਬਣਦਾ ਭਰਾਵੋ, ਜਿਹੜਾ ਤੁਹਾਡਾ ਬਾਰਾਂ ਬਾਰਾਂ ਸੌ ਨੂੰ ਖਰੀਦ ਕੇ ਲਿਆਇਆ ਯੂਪੀ, ਬਿਹਾਰ ਤੋਂ, ਰਾਜਸਥਾਨ ਤੋਂ। ਇੱਥੇ ਸਿਉਣਾ ਬਣਾ ਕੇ ਇਹਨਾਂ ਨੂੰ ਇੱਥੇ ਵੇਚਦੇ ਆ ਚੌਲ ਕੱਢ ਕੇ। ਤੇ ਸਾਡਾ ਝੋਨਾ ਖਰਾਬ ਆ, ਇਹਦੇ ਚੌਲ ਨਹੀਂ ਨਿਕਲਦੇ, ਟੋਟਾ ਹੋ ਜਾਂਦਾ। ਜਿਹੜਾ ਉੱਥੇ ਬਾਰਾਂ ਸੌ ਨੂੰ ਖਰੀਦਿਆ ਤੇ ਚੌਲ ਬਹੁਤ ਵਧੀਆ ਨਿਕਲਦੇ ਆ ਇੱਥੇ।